ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਦਾ ਸਾਡੇ YouTube channel Indermohan kirtan tutorial ਵਿੱਚ। ਅੱਜ ਸ਼ਬਦ ਕਰਾਂਗੇ ਜੀ ਧੰਨ ਨਾਨਕ ਤੇਰੀ ਵੱਡੀ ਕਮਾਈ, ਸਿੱਧ ਬੋਲਨ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਹਨ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਜਿਹੜੇ ਚੈਨਲ ਨਾਲ ਸੱਜਣ ਮਿੱਤਰ ਜੁੜੇ ਹੋਏ ਹਨ, ਉਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਜੀ, ਤਾਂ ਜੋ ਤੁਹਾਨੂੰ ਕੱਲੀ ਕੱਲੀ ਲਾਈਨ ਗਾਣੀ ਆਵੇ ਜੀ, ਕੱਲੀ ਕੱਲੀ ਗੱਲ ਸਮਝ ਆਵੇ। ਆਈਏ ਆਪਾਂ ਸ਼ੁਰੂ ਕਰਦੇ ਹਾਂ। Dhan Nanak Teri Vadi Kamai, ਧੰਨ ਨਾਨਕ ਤੇਰੀ ਵੱਡੀ ਕਮਾਈ। ਸਿੱਧ ਬੋਲਨ ਸ਼ੁਭ ਬਚਨ, ਸਿੱਧ ਬੋਲਨ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਬਾਪ ਕੀਤੀ ਸਿੱਧ ਗੋਸ਼ਟ, ਬਾਪ ਕੀਤੀ ਸਿੱਧ ਗੋਸ਼ਟ, ਸ਼ਬਦ ਸ਼ਾਂਤ ਸਿਥਾਂ ਵਿੱਚ ਆ, ਸ਼ਬਦ ਸ਼ਾਂਤ ਸਿਥਾਂ ਵਿੱਚ ਆ। ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਜਿਣ ਮੇਲਾ ਸ਼ਿਵ ਰਾਤ ਦਾ, ਜਿਨ ਮੇਲਾ ਸ਼ਿਵ ਰਾਤ ਦਾ, ਖਟ ਦਰਸ਼ਨ ਆਦੇਸ ਕਰਾ, ਖਟ ਦਰਸ਼ਨ ਆਦੇਸ ਕਰਾਈ।
ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਸਿੱਧ ਬੋਲਨ ਸ਼ੁਭ ਬਚਨ, ਸਿੱਧ ਬੋਲਨ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਵੱਡਾ ਪੁਰਖ ਪ੍ਰਗਟਿਆ, ਵੱਡਾ ਪੁਰਖ ਪ੍ਰਗਟਿਆ, ਕਲਯੁਗ ਅੰਦਰ ਜੋਤ ਜਗਾਈ, ਕਲਯੁਗ ਅੰਦਰ ਜੋਤ ਜਗਾਈ। ਮੇਲਿਓ ਬਾਬਾ ਉੱਠਿਆ, ਮੇਲਿਓ ਬਾਬਾ ਉੱਠਿਆ, ਮੁਲਤਾਨੇ ਦੀ ਜਾਰਤ ਜਾ, ਮੁਲਤਾਨੇ ਦੀ ਜਾਰਤ ਜਾ। ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਅੱਗੋਂ ਪੀਰ ਮੁਲਤਾਨ ਦੇ, ਅੱਗੋਂ ਪੀਰ ਮੁਲਤਾਨ ਦੇ, ਦੁੱਧ ਕਟੋਰਾ ਭਰ ਲੈ ਆਈ, ਦੁੱਧ ਕਟੋਰਾ ਭਰ ਲੈ ਆਈ। ਬਾਬੇ ਕੱਢ ਕਰ ਬਗਲ ਤੇ, ਬਾਬੇ ਕੱਢ ਕਰ ਬਗਲ ਤੇ, ਚੰਬੇਲੀ ਦੁੱਧ ਵਿੱਚ ਮਿਲਾਈ, ਚੰਬੇਲੀ ਦੁੱਧ ਵਿੱਚ ਮਿਲਾਈ। ਜਿਉ ਸਾਗਰ ਵਿੱਚ ਗੰਗ ਸਮਾਈ, ਜਿਉ ਸਾਗਰ ਵਿੱਚ ਗੰਗ ਸਮਾਈ, ਜਿਉ ਸਾਗਰ ਵਿੱਚ ਗੰਗ ਸਮਾਈ, ਜਿਉ ਸਾਗਰ ਵਿੱਚ ਗੰਗ ਸਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਸਿੱਧ ਬੋਲਨ ਸ਼ੁਭ ਬਚਨ, ਸਿੱਧ ਬੋਲਨ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਹਾਂਜੀ, ਇੱਦਾਂ ਤੁਸੀਂ ਇਹ ਸ਼ਬਦ ਕੰਪਲੀਟ ਕਰ ਲੈਣਾ ਹੈ। ਬਾਕੀ ਤੁਸੀਂ ਇਹਦੇ ਵਿੱਚ ਸਿਮਰਨ ਕਰਨਾ ਚਾਹੋਗੇ ਤਾਂ ਸਿਮਰਨ ਵੀ ਤੁਸੀਂ ਇੱਦਾਂ ਕਰ ਸਕਦੇ ਹੋ। ਦੇਖੋ ਧਿਆਨ ਨਾਲ। ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਵਾਹਿਗੁਰੂ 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 ਵਾਹਿਗੁਰੂ। ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਵਾਹਿਗੁਰੂ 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 ਵਾਹਿਗੁਰੂ। ਇਹ ਤੁਸੀਂ ਸਟਾਰਟਿੰਗ 'ਚ ਕਰਨਾ ਚਾਹੁੰਦੇ ਹੋ ਸਿਮਰਨ, ਸਟਾਰਟਿੰਗ 'ਚ ਵੀ ਕਰ ਸਕਦੇ ਹੋ। ਤੁਸੀਂ ਸ਼ਬਦ ਦੇ ਅਖੀਰ 'ਚ ਕਰਨਾ ਚਾਹੁੰਦੇ ਹੋ ਤਾਂ ਅਖੀਰ 'ਚ ਵੀ, ਇਹ ਤੁਹਾਡੀ ਮਰਜ਼ੀ ਹੈ ਜੀ। ਬਾਕੀ ਸਮੇਂ ਦੇ ਮੁਤਾਬਿਕ ਤੁਸੀਂ ਸਿਮਰਨ ਨੂੰ ਵਧਾ ਜਾਂ ਘਟਾ ਵੀ ਸਕਦੇ ਹੋ।
ਆਓ ਜੀ, ਆਪਾਂ ਹੁਣ ਹੌਲੀ ਹੌਲੀ ਸਿੱਖਦੇ ਹਾਂ। ਜਦੋਂ ਸਰਗਮ ਬੋਲੀ ਜਾਂਦੀ ਹੈ, ਤੁਸੀਂ ਕਾਪੀ ਪੈਨ ਲੈ ਕੇ ਨੋਟ ਕਰ ਲੈਣੀ ਹੈ। Dhan Nanak Teri Vadi Kamai, ਗਾ ਗਾ ਰੇ ਸਾ, ਗਾ ਗਾ ਰੇ ਸਾ ਰੇ ਰੇ ਮਾ ਮਾ ਗਾ ਗਾ ਰੇ ਗਾ ਰੇ ਰੇ ਸਾ ਸਾ, ਗਾ ਗਾ ਰੇ ਰੇ ਗਾ ਗਾ ਰੇ ਸਾ ਸਾ ਰੇ ਮਾ ਮਾ ਗਾ ਗਾ ਰੇ ਗਾ ਰੇ ਰੇ ਸਾ ਸਾ। ਨੋਟ ਕਰ ਲਓ ਜੀ। ਗਾ ਗਾ ਰੇ ਸਾ ਸਾ ਰੇ ਮਾ ਮਾ ਗਾ ਗਾ ਰੇ ਸਾ ਰੇ ਰੇ ਸਾ ਸਾ। Dhan Nanak Teri Vadi Kamai. ਅੱਗੇ ਦੇਖੋ ਜੀ, ਸਥਾਈ ਜੋੜ। ਸਿੱਧ ਬੋਲਨੇ ਸ਼ੁਭ ਬਚਨ, ਸਿੱਧ ਬੋਲਨੇ, ਇੱਥੋਂ ਕ੍ਰੋਸਿੰਗ ਕਰਨਾ ਹੈ। ਪਾ ਗਾ ਮਾ ਪਾ ਗਾ ਮਾ ਧਾ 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 ਨੀ ਸਾ ਨੀ ਧਾ ਧਾ ਪਾ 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 ਪਾ, ਪਾ ਗਾ ਮਾ ਧਾ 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 ਨੀ ਧਾ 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 ਨੀ। ਦੋ ਵਾਰੀ ਧਾ ਹੈ, ਫਿਰ ਉਸ ਤੋਂ ਬਾਅਦ ਧਾ ਨੀ ਹੈ ਜੀ। ਪਾ ਗਾ ਮਾ ਧਾ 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 ਨੀ ਸਾ ਨੀ ਧਾ ਧਾ ਪਾ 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 ਪਾ। Dhan Nanak Teri Vadi Kamai, ਪਾ ਧਾ ਪਾ ਮਾ ਗਾ ਰੇ ਰੇ ਗਾ ਮਾ ਗਾ ਰੇ ਰੇ ਸਾ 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 ਸਾ, ਪਾ ਧਾ ਪਾ ਮਾ ਗਾ ਰੇ ਰੇ ਗਾ ਮਾ ਗਾ ਰੇ ਰੇ ਸਾ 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 ਸਾ। ਇਹ ਬੈਕ ਹੈ ਜੀ। ਆਓ ਜੀ, ਆਪਾਂ ਅੰਤਰਾ ਦੇਖਦੇ ਹਾਂ। ਬਾਬੇ ਕੀਤੀ ਸਿੱਧੀ ਗੋਸ਼ਟੀ, ਸਾ ਸਾ ਨੀ ਨੀ ਧਾ ਪਾ, ਸਾ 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 ਨੀ ਨੀ ਧਾ ਪਾ, ਗਾ ਪਾ ਧਾ ਨੀ ਧਾ ਧਾ ਪਾ ਪਾ, ਸਾ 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 ਨੀ ਨੀ ਧਾ ਪਾ, ਗਾ ਪਾ ਧਾ ਨੀ ਧਾ ਧਾ ਪਾ ਪਾ। ਫਿਰ ਸਥਾਈ ਜੋੜ ਤੋਂ ਵਾਪਸ ਆ ਜਾਣਾ ਹੈ। ਸ਼ਬਦ ਸ਼ਾਂਤੀ ਸੀ ਥਾਂ ਵਿੱਚ ਆਈ, ਪਾ ਧਾ ਪਾ ਮਾ ਗਾ ਰੇ ਰੇ ਗਾ ਮਾ ਗਾ ਰੇ ਰੇ ਸਾ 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 ਸਾ। ਹਾਂਜੀ, ਇਸ ਤਰੀਕੇ ਨਾਲ ਆਪਨੇ ਸ਼ਬਦ ਇਹ ਕਰ ਲੈਣਾ ਹੈ ਜੀ। ਬਾਕੀ ਕੋਈ ਵੀ ਲਾਈਨ ਆਪ ਜੀ ਨੂੰ ਜਾਂ ਕੋਈ ਵੀ ਸਥਾਈ ਜਾਂ ਅਸਥਾਈ ਜੋੜ ਜਾਂ ਅੰਤਰਾ ਕੋਈ ਵੀ ਸਮਝ ਨਹੀਂ ਆਉਂਦਾ ਤਾਂ ਤੁਸੀਂ ਕਮੈਂਟਾਂ ਵਿੱਚ ਪੁੱਛ ਸਕਦੇ ਹੋ ਜੀ। I hope ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ ਹੋਵੇ ਲਾਈਕ ਕਰ ਦਿਆ ਕਰੋ ਜੀ, ਸ਼ੇਅਰ ਕਰ ਦਿਆ ਕਰੋ। ਕਮੈਂਟਾਂ ਰਾਹੀਂ ਆਪਣੇ ਸੁਝਾਅ ਜ਼ਰੂਰ ਦੱਸਣਾ ਜੀ ਆਪ ਜੀ ਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ। ਬਾਕੀ ਪਲੇਲਿਸਟਾਂ ਬਣੀਆਂ ਹੋਈਆਂ ਹਨ, ਆਪ ਜੀ ਉੱਥੋਂ ਡਿਸਕ੍ਰਿਪਸ਼ਨ ਵਿੱਚੋਂ ਚੈੱਕ ਆਊਟ ਕਰ ਸਕਦੇ ਹੋ ਜੀ ਕੋਈ ਵੀ ਸ਼ਬਦ। ਕਿਸੇ ਨੇ ਵੀ ਨੋਟੇਸ਼ਨ ਨਾਲ ਆਨਲਾਈਨ ਕਲਾਸਿਸ ਜੁਆਇਨ ਕਰਨੀਆਂ ਹੋਣ ਤਾਂ ਥੰਬਨੇਲ ਵਿੱਚ ਨੰਬਰ ਦਿੱਤਾ ਹੋਇਆ ਜੀ, ਆਪ ਜੀ ਕਦੇ ਵੀ ਸੰਪਰਕ ਕਰ ਸਕਦੇ ਹੋ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਮਿਲਦੇ ਹਾਂ ਆਪ ਜੀ ਨੂੰ ਬਹੁਤ ਹੀ ਜਲਦ ਅਗਲੇ ਲੈਸਨ ਵਿੱਚ। ਹੁਣ ਦੀਆਂ ਜਿਹੜੀਆਂ ਵੀ ਵੀਡੀਓ ਹੋਣਗੀਆਂ ਉਹ ਸਵੇਰੇ ਸ਼ਾਮ ਆਇਆ ਕਰਨਗੀਆਂ ਜੀ। ਸ਼ਾਮ ਨੂੰ ਛੇ ਵਜੇ ਦਾ ਟਾਈਮ ਹੈ ਜੀ। ਤੁਸੀਂ ਸ਼ਾਮ ਦੇ ਛੇ ਵਜੇ ਵੀ ਵੀਡੀਓ ਨੂੰ ਚੈੱਕ ਆਊਟ ਕਰ ਸਕਦੇ ਹੋ ਜੀ। ਸ਼ਾਮ ਨੂੰ ਤੇ ਸਵੇਰੇ ਦੋਨੋਂ ਹੀ ਟਾਈਮ ਆਪ ਜੀ ਨੂੰ ਸ਼ਬਦ ਮਿਲਿਆ ਕਰਨਗੇ ਜੀ। ਧੰਨਵਾਦ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਮਿਲਦੇ ਹਾਂ ਆਪ ਜੀ ਨੂੰ ਬਹੁਤ ਹੀ ਜਲਦ ਅਗਲੇ ਲੈਸਨ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਮਿਹਰ ਕਰਨ।